ਗਰਮਟਾ 3 ਕਿੰਨੀ ਦੀ ਮੂਵੀ ਬਹੁਤ ਘੈਂਡ ਮੂਵੀ ਹੈ ਐਕਸ਼ਨ ਬਹੁਤ ਘੈਂਡੇ ਸੀ ਦੇਵ ਕਰੋੜ ਦੇ ਦਾ ਪਹਿਲੀ ਬਹੁਤ ਵੱਡੇ ਫੈੜਾ ਜੀ ਤੇ ਮੂਵੀ ਬਹੁਤ ਹੀ ਚਲਾ ਗਿਆ 10 ਤੋਂ ਕਿੰਨੇ ਨੰਬਰ ਦੋ 10 ਤੋਂ 80 ਰਮਾਂਗੇ ਇਹ ਫੁਲਮਾਸ ਕਿਹ ਕੀ ਕਹਿੰਦਾ ਕਿਹੜੀ ਮੂਵੀ ਲੱਕ ਡਾਕੂਨ ਨਾ 3 ਕਿੰਦਾ ਲੱਗੀ ਮੂਵੀ ਵਧੀਆ ਜੀ ਬਹੁਤ ਵਧੀਆ ਐਕਸ਼ਨ ਕਿੱਦਾਂ ਦਾ ਰਿਹਾ ਸਭ ਤੋਂ ਵਧੀਆ ਬਹੁਤ ਵਧੀਆ ਆਪਣਾ ਦੇਵ ਕਰੋੜ ਜੀ ਬਹੁਤ ਵਧੀਆ ਐਕਸ਼ਨ ਮੂਵੀ ਵਧੀਆ ਕਰਦੇ ਨੇ ਬਹੁਤ ਜਿਆਦਾ ਵਧੀਆ ਨੇ ਉਹਨਾਂ ਵਰਗੇ ਦੇਖਣ ਆਇਆ ਬਸ ਫਿਰ ਉਹਨਾਂ ਦੀ ਹਰ ਮੂਵੀ ਦੇਖਦੇ ਅਸੀਂ ਪੈ ਨਹੀਂ ਉਹਨਾਂ ਦੇ ਆਪਾਂ ਦੋ ਮਾਰਟ ਵੀ ਵਧੀਆ ਲੱਗੇ ਹਾਂਜੀ ਹਾਂਜੀ ਮੈਸੇ ਕਭੀ ਵਧੀਆ ਮੈਸੇ ਦਿੱਤ ਨਸ਼ਾ ਨਸ਼ੇ ਦੇ ਖਿਲਾਫ ਉਹਨਾਂ ਨੇ ਉਹਦੇ ਵਿੱਚ ਪਹਿਲੇ ਦੋ ਪਾਰ ਦੇ ਫਿਰ ਇਹਦੇ ਵਿੱਚ ਵੀ ਬਹੁਤ ਵਧੀਆ ਤੇ 10 ਕਿੰਨੇ ਨੋ ਦੇ ਦਾ ਅੱਜ ਕਿਹੜੀ ਕਿਹੜੀ ਲਾਖੂਆਂ ਦਾ ਮੁੰਡਾ 3 ਬਹੁਤ ਵਧੀਆ ਅੱਗੇ ਜਿਵੇਂ ਕਿ ਸੌਚ ਐਕਸ਼ਨ ਨਿਕ ਫਿਲਮਾਂ ਦੇਖਣ ਨੂੰ ਮਿਲਦੀਆਂ ਸੀਆਂ ਪੂਨ ਪੰਜਾਬ ਦੀ ਪਹਿਲੀ ਫਿਲਮ ਦੇਖੀ ਹੈਗੀ ਭਾ ਪੰਜਾਬੀ ਐਕਟਰ ਇੱਕ ਪ੍ਰੋਡਿਊਸ ਕਰ ਰਿਹਾ ਤੇ ਉਹ ਵਧੀਆ ਲੱਗੀ 10 ਦੱਸਾਂਗੇ ਕਿਹੜੀ ਮੂਵੀ ਦੇਖੀ ਡਾਕੂ ਦਾ ਮੁੰਡਾ ਵੀ ਕਿੱਦਾਂ ਦੇ ਰਿਹਾ ਬੋਹ ਕਹਣ ਸੀ ਵੀ ਪੂਰੀ ਓਕੇ ਦੀ ਰਿਪੋਰਟ ਸਾਊਥ ਮੂਵੀ ਆ ਰਹੀ ਸੀ ਪੂਰੀ ਮਤਲਬ ਪੰਜਾਬ ਚ ਬੱਲੇ ਦੇ ਦੇਖੀ ਮੈਂ ਅਸੀ ਮੂਵੀ 2 ਤੋਂ ਬੋਹ ਕਹਣ ਸੀ 3 ਤੋਂ ਵੀ ਕਹਣ ਸੀ ਤੇ ਰੋਲ ਕਿੱਦਾਂ ਦਾ ਲੱਗ ਰਿਹਾ ਬੋਹ ਕਹਣ ਸੀਗੇ ਤੇ ਕਿੰਨਾ ਚੁ ਕਿੰਨਾ ਨੰਬਰ ਦੋਗੇ ਮੈਂ 9.5 ਇੱਕ ਸੈਕਿੰਡ ਦਾ ਸਹਿਯੋਗ ਦੀ ਦੇਖੀ ਦੇਵ ਕਰੋੜ ਦੀ ਫਿਲਮ ਦੇਖੀ ਜੀ ਆਪਾਂ ਆਂਡਾ ਪੋਲਾ ਮੁੰਡਾ 3 ਬਹੁਤ ਵਧੀਆ ਲੱਗੀ ਆਪਾਂ ਨੂੰ ਮਤਲਬ ਵਿੱਚ ਐਕਸ਼ਨ ਬਹੁਤ ਵਧੀਆ ਸਾਊਥ ਵਰਗਾ ਐਕਸ਼ਨ ਇਹਦੇ ਵਿੱਚ ਤੇ ਬਹੁਤ ਵਧੀਆ ਫਿਲਮ ਵਿੱਚ ਸਿੱਧੂ ਮੂਸੇ ਵਾਲੇ ਦਾ ਗਾਣਾ ਵੀ ਹੈਗਾ ਜਿਹੜਾ ਸਾਨੂੰ ਬਹੁਤ ਪਸੰਦ ਆਇਆ ਮੈਂ ਅਸੀਂ ਦੇਵ ਕਰੋੜ ਸਰ ਦੀਆਂ ਫਿਲਮਾਂ ਦੇਖਦੇ ਹੀ ਆਏ ਆ ਸ਼ੁਰੂ ਤੋਂ ਤੇ ਉਹਨਾਂ ਦੀਆਂ ਪਹਿਲੀਆਂ ਫਿਲਮਾਂ ਵਿੱਚ ਹੀ ਸਾਰੀ ਦੇਖੀਆਂ ਆਵਾ ਤੇ ਆ ਤੀਜੀ ਫਿਲਮ ਵੀ ਦੇਖਣ ਆਏ ਆ ਤੇ ਬਹੁਤ ਸੋਹਣੀ ਫਿਲਮ ਹੈ ਮੈਂ ਤੇ ਕਹੂੰਗਾ ਸਾਰੇ ਦੇਖਣ ਆਣ ਤੇ ਬਹੁਤ ਵਧੀਆ ਫਿਲਮ ਹੈ ਸਾਰੇ ਦੇਖੋ ਕੋਈ ਨੂੰ ਕੋਈ ਮੈਸੇਜ ਹਾਂ ਕੋਈ ਨਾ ਕੋਈ ਮੈਸ ਤਾਂ ਇਹ ਬਹੁਤ اچھی ਫਿਲਮ ਹੈ ਜੀ ਸਾਰੇ ਦੇਖਣਾ ਤਾਂ ਹੀ ਲੋਕਾਂ ਨੂੰ ਪਤਾ ਲੱਗੇਗਾ ਜੀ 10 ਚੋਂ 10 ਹੈ ਜੀ ਠੀਕ ਹੈ ਓਕੇ ਬਈ ਕੜੀ ਮੂਵੀ ਦੇਖੀ ਤਾਂ ਤੁਹਾਨੂੰ ਕੁੜਾ ਕੁੜਾ ਮੁੰਡਾ ਦੇਖਿਆ ਬੜੀ ਅਚੀ ਮੂਵੀ ਹੈ ਮਤਲਬ ਕਹਾਣੀ ਇਸ ਬੜੀ ਵੈਸੰਤ ਮੂਵੀ ਹੈ ਆਪ ਵੀ ਆਕੇ ਦੇਖੀਏ ਐਕਸ਼ਨ ਕਿੱਦਾਂ ਐਕਸ਼ਨ ਬੜੀਆ ਸੀਗੇ हाँ हर मूवी में कोई ना कोई मैसेज होता है ना मुझे अच्छी लगी मूवी मैं सबको ये बोलूंगा आप विजिट करो देखो अच्छी मूवी है दस, तो, में दस में से फाइव नंबर दूंगा मैं तो ਕਿੰਨਾ ਵਧੀਆ ਬੰਦਾ ਕਿੰਦਾ ਕੋਆ ਹੁੰਦਾ ਬੰਦਾ ਬਹੁਤ ਵਧੀਆ ਭਾਈ ਫਿਲਮ ਦੇਖੋ ਦੀ ਐਕਟਿੰਗ ਕਿਦਾਂ ਹੈ ਸੁਪਰ ਉਹ ਤੇ ਬੰਦਾ ਚਲੋ ਹੈ ਵੀ ਵਧੀਆ ਹੈ ਨਾ ਹਮੇਸ਼ਾ ਵਧੀਆ ਫਿਲਮ ਹੁੰਦੀ ਹੈ ਹਰ ਇੱਕ ਵਧੀਆ ਮੈਸੇਜ ਹੁੰਦਾ ਹਰ ਇੱਕ ਫਿਲਮ ਚ ਬਹੁਤ ਵਧੀਆ ਲੱਗੀ ओके रिकॉर्ड है 10 च कितने नंबर दो 10 च 10 ही देंगे पूरे और करके लाकोने बहुत बढ़िया शिप एक्शन सी लिस्ट तक हो गई बढ़िया ही भाई साउथ वाले एक्शन बहुत बढ़िया थी हां कितने नंबर बचे हैं हां जी 10 च